ਮੇਰੇ ਵਾਸਤੇ ਔਰ ਸਾਰਿਆਂ ਦੇ ਵਾਸਤੇ ਭਗਤੀ ਕੀ ਆ?
ਹਾਂ, ਕੁਰਸੀ ਚੱਕ ਕੇ।
ਗੁਰੂ ਸਾਹਿਬ ਚੌਥੇ ਪਾਤਸ਼ਾਹ ਆਨੰਦ ਦੀ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਹੁਣ ਮੇਰੇ ਵਾਸਤੇ ਆ, ਤੁਹਾਡੇ ਵਾਸਤੇ ਭਗਤੀ ਦੀ ਚਾਲ ਇਹ ਨਹੀਂ ਕਿ ਮੈਂ ਕਿੱਦਾਂ ਤੁਰਦਾ ਪਿਆ ਵਾਂ, ਮੇਰਾ ਬਿਹੇਵੀਅਰ ਕੀ ਆ ਤੁਹਾਡੇ ਨਾਲ ਔਰ ਤੁਹਾਡਾ ਬਿਹੇਵੀਅਰ ਮੇਰੇ ਨਾਲ ਕੀ ਆ। ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਇਸ ਬਿਹੇਵੀਅਰ ਨੂੰ ਠੀਕ ਰੱਖਣਾ ਬਹੁਤ ਮੁਸ਼ਕਿਲ ਹੈ। ਬਿਖਮ ਮਾਰਗ ਚੱਲਣਾ ਕਿਉਂ? ਲਬ, ਲੋਭ, Ahankar, ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਲਬ ਕਿ ਜਿਹੜਾ ਮਾਲ ਮਸਾਲਾ ਬਾਕੀ ਦਾ ਨਾ, ਜਿਹਦਾ ਜਿਹਦੇ ਪਰ ਮੇਰਾ ਕੋਈ ਹਿੱਸਾ ਹੈ ਨਹੀਂ, ਉਹ ਉਹ ਵੀ ਮੈਂ ਇਕੱਠਾ ਕਰ ਲਵਾਂ, ਮੈਨੂੰ ਆ ਜਾਏ। ਲੋਭ ਤਾਂ ਹੈ ਹੀ ਹੈ ਕਿ ਮੈਂ ਇਕੱਠਾ ਕਰ ਲਵਾਂ। ਹੰਕਾਰ ਕਿ ਮੇਰੇ ਵਰਗਾ ਚੰਗਾ ਬੁਲਾਰਾ ਤਾਂ ਦੁਨੀਆ 'ਚ ਹੈ ਹੀ ਨਹੀਂ, ਮੇਰੇ ਤੋਂ ਚੰਗਾ ਕੋਈ ਇੰਤਜ਼ਾਮ ਇੱਥੇ ਨਹੀਂ ਕਰ ਸਕਦਾ, ਮੇਰੇ ਤੋਂ ਚੰਗਾ ਕੋਈ ਇੰਤਜ਼ਾਮ ਗੁਰਦੁਆਰੇ 'ਚ ਨਹੀਂ ਕਰ ਸਕਦਾ। Ahankar, ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਬੋਲਣਾ ਮੈਨੂੰ ਟਾਈਮ ਮਿਲਿਆ, ਮੈਂ ਬਹਿ ਗਿਆ, ਪੰਜ ਮਿੰਟਾਂ ਬਾਅਦ ਮੈਂ ਫਿਰ ਫਿਰ ਖੜਾ ਹੋ ਗਿਆ ਕਿ ਮੇਰੀ ਹਲੇ ਗੱਲ ਪੂਰੀ ਨਹੀਂ ਹੋਈ, ਮੈਨੂੰ ਹੋਰ ਚੇਤਾ ਆ ਗਿਆ ਕਿ ਲੋਕੀ ਮੇਰੀ ਹੀ ਗੱਲ ਸੁਣਨ। ਬੋਲਣਾ, ਔਰ ਬੋਲਣ ਬਾਰੇ ਪਤਾ ਕੀ ਨਾਨਕ ਜੀ ਕੀ ਕਹਿੰਦੇ ਨੇ? ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ। ਜੇ ਮੈਂ ਫਿੱਕਾ ਬੋਲਦਾ ਪਿਆ ਵਾਂ, ਇੱਕ ਤਾਂ ਬੋਲਦਾ ਬਹੁਤ ਪਿਆ ਵਾਂ, ਫਿਰ ਉਹ ਬੋਲਦਾ ਵੀ ਫਿੱਕਾ ਪਿਆ ਵਾਂ, ਤਨ ਮਨ ਮੇਰਾ ਤਨ ਤੁਸੀਂ ਦੇਖ ਲਓ, ਮੈਂ ਫਿਰ ਇੱਦਾਂ ਹੋ ਕੇ ਬੋਲੂੰਗਾ, ਤਨ ਵੀ ਮੇਰਾ, ਮਨ ਵੀ ਮੇਰਾ ਫਿੱਕਾ, ਔਰ ਉਹਦੇ ਨਾਲ ਮੇਰਾ ਬਲੱਡ ਪ੍ਰੈਸ਼ਰ ਵਧਣਾ ਆ, ਮੈਨੂੰ ਹਾਰਟ ਅਟੈਕ ਹੋਣਾ ਆ। ਤਨ ਮਨ ਫਿੱਕਾ ਹੋਵੇ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖ ਮਾਰਗ ਚੱਲਣਾ, ਲਬ ਲੋਭ Ahankar ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ, ਖੰਨਿਓ ਤਿੱਖੀ ਵਾੜੋ ਲੀਕੀ ਏਤ ਮਾਰਗ ਜਾਣਾ। ਖੰਨਾ ਜਿਹੜਾ, ਖੰਨਿਓ ਤਿੱਖੀ, ਖੰਡਾ ਜਿਹੜਾ ਆ ਦੋਨੋਂ ਪਾਸੇ ਤੇਜ਼ ਹੁੰਦਾ ਹੈ, ਦੋਨੋਂ ਪਾਸੇ ਜਿਹਦਾ ਉਹਦੇ ਉੱਪਰ ਤੁਰਨ ਦੇ ਨਾਲ ਮੁਸ਼ਕਿਲ ਹੁੰਦੀ ਆ, ਉਸ ਤਰੀਕੇ ਨਾਲ ਇਸ ਬਿਹੇਵੀਅਰ 'ਚ ਮੁਸ਼ਕਿਲ ਆ ਜਾਂਦਾ। ਔਰ ਵਾੜੋ ਲਿਖੀ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਇਹ ਜਿਹੜਾ ਹੰਕਾਰ ਵਾ ਔਰ ਇਹ ਜਿਹੜਾ ਬਹੁਤਾ ਬੋਲਣਾ ਜਿਹੜਾ ਆ, ਹੰਕਾਰ ਦੇ ਵਿੱਚ ਆ ਕੇ ਕਹਿੰਦੇ ਨੇ ਕਿ ਭਗਤ ਕਬੀਰ ਜੀ ਦਾ ਸ਼ਲੋਕ ਹੈ, ਭਗਤ ਕਬੀਰ ਜੀ ਕਹਿੰਦੇ ਨੇ, ਹਰ ਹੈ ਖਾਂਡ ਰੇਤ ਮੇ ਬਿਖਰੀ, ਹਾਥੀ ਚੁਣੀ ਨਾ ਜਾਈ, ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੇ ਖਾਂਡ। ਜਿਸ ਤਰੀਕੇ ਨਾਲ ਖੰਡ ਨੂੰ ਰੇਤਾ 'ਚ ਮਿਲਾਉਂਦੀ ਔਰ ਹਾਥੀ ਨੂੰ ਕਹੀਏ ਕਿ ਇਹਨੂੰ ਖਾ ਲਾ, ਅਲੱਗ ਕਰ ਲਾ, ਉਹ ਨਹੀਂ ਕਰ ਸਕਦਾ। ਚੀ ਕੀਟੀ ਨੂੰ ਕਹੋ, ਐਂਟ ਨੂੰ ਕਹੋ, ਉਹ ਫਟਾਫਟ ਚਾਲੂ ਹੋ ਜਾਊ ਔਰ ਉਹਨੇ ਫਟਾਫਟ ਖਤਮ ਕਰ ਦੇਣੀ ਆ, ਅਲੱਗ ਅਲੱਗ ਕਰ ਦੇਣੀ ਆ। ਇਸੇ ਤਰੀਕੇ ਨਾਲ ਜਿਹੜੇ ਰੱਬੀ ਗੁਣ ਨੇ, ਲਬ ਲੋਭ Ahankar ਤਜ ਤ੍ਰਿਸ਼ਨਾ ਜਿਹੜਾ ਕਰਨਾ ਆ, ਔਰ ਸੱਤ ਸੰਤੋਖ ਦਇਆ ਧਰਮ ਸੱਚ ਇਹ ਅਪਣਾਉਣਾ ਆ, ਇਹ ਇੱਕ ਰੇਤਾ ਵਿੱਚ ਜਦੋਂ ਵਿਖਰੀ ਹੋਈ ਹੈ ਨਾ, ਉਸ ਤਰੀਕੇ ਦੇ ਨਾਲ ਵਾ। ਔਰ ਇਹਨੂੰ ਅਗਰ ਮੈਂ ਆਪਣੇ ਹੰਕਾਰੀ ਮਨ ਦੇ ਨਾਲ ਇਹਨੂੰ ਅਪਣਾਉਣ ਦੀ ਕੋਸ਼ਿਸ਼ ਕਰਾਂ, ਨਹੀਂ ਹੋਣੀ। ਇਹਦੇ ਵਾਸਤੇ ਮੈਨੂੰ ਕੀੜੀ ਵਾਂਗੂ ਨਿਮਰਤਾ ਦੇ ਵਿੱਚ ਆ ਕੇ ਮੈਂ ਇਹ ਅਪਣਾ ਸਕਦਾ ਹਾਂ। ਅੱਜ ਇਹ ਮੇਰਾ ਵਿਸ਼ਾ ਬੋਲਣ ਦਾ ਇਹ ਆ, ਇਸ ਕਰਕੇ ਆ ਕਿ ਅਸੀਂ ਇੱਕ ਦੂਜੇ ਦੇ ਨਾਲ ਇੱਥੇ ਬਿਨਾਂ ਹੰਕਾਰ ਦੇ, ਬਿਨਾਂ ਬਹੁਤਾ ਬੋਲਣ ਦੇ, ਬਿਨਾਂ ਫਿੱਕਾ ਬੋਲਣ ਦੇ ਵਰਤਾਵ ਰੱਖਾਂਗੇ ਤਾਂ ਇਹ ਜਿਹੜਾ ਸਾਡਾ ਸਿਸਟਮ ਚੱਲ ਰਿਹਾ ਵਾ ਇੱਥੇ, ਇਹ ਵਧੇਗਾ ਔਰ ਫੁੱਲੇਗਾ। ਇਹ ਮੇਰੇ ਵਾਸਤੇ ਭਗਤੀ ਆ, ਸਾਡੇ ਸਾਰਿਆਂ ਦੇ ਵਾਸਤੇ। ਭਗਤੀ ਇਹ ਨਹੀਂ ਕਿ ਮੈਂ ਬਣ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਾਪ ਕਰੀ ਜਾਵਾਂ, ਜਾਂ ਕਹੀਏ ਕਿ ਮੇਰੇ ਸਾਡੇ ਮਹਾਂਪੁਰਖ ਜਿਹੜੇ ਸੀਗੇ ਉਹ ਕੇਸਾਂ ਨੂੰ ਬੰਨ੍ਹ ਕੇ ਤੇ ਭਗਤੀ ਕਰਿਆ ਕਰਦੇ ਸੀ, ਤਾਂ ਜਦੋਂ ਕਿਤੇ ਨੀਂਦ ਆ ਜਾਣੀ ਤਾਂ ਫਿਰ ਕੇਸ ਹਿੱਲਣੇ ਤਾਂ ਤੇ ਨੀਂਦ ਖੁੱਲ੍ਹ ਜਾਣੀ। ਭਗਤੀ ਇਹ ਨਹੀਂ ਹੋ। ਹੋਰ ਤਾਂ ਹੋਰ ਗੁਰੂ ਤੇਗ ਬਹਾਦਰ ਨੂੰ ਵੀ ਖਨੀ ਕਿੰਨੇ ਸਾਲ ਤੱਕ ਉਹ ਭੋਰੇ 'ਚ ਬੰਦ ਕਰ ਦਿੱਤਾ ਲੋਕਾਂ ਨੇ। ਭਗਤੀ ਇਹ ਆ ਜਿਹੜੀ ਹੁਣੇ ਅਸੀਂ ਡਿਸਕਸ ਕੀਤੀ ਆ ਕਿ ਰੱਬੀ ਗੁਣ ਅਪਣਾਉਣੇ ਖੁਦ ਔਰ ਉਸ ਦਾ ਪ੍ਰਚਾਰ ਕਰਨਾ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਉਸ ਭਗਤੀ ਦੇ ਨਾਲ ਘੱਟ ਬੋਲ ਕੇ, ਹੰਕਾਰ ਛੱਡ ਕੇ, ਨਿਮਰਤਾ ਦੇ ਵਿੱਚ ਆ ਕੇ ਜਦੋਂ ਗੱਲ ਕਰਾਂਗੇ ਤੇ ਉਹਦੇ ਨਾਲ ਅਸੀਂ ਸਾਰੇ ਹੋਰ ਵਧਾਂਗੇ, ਹੋਰ ਫੁੱਲਾਂਗੇ। ਕੋਈ ਗਲਤੀ ਹੋ ਗਈ ਤਾਂ ਜ਼ਰੂਰ ਜ਼ਰੂਰ ਮਾਫ ਕਰਨਾ।
ਬਹੁਤ ਬਹੁਤ ਧੰਨਵਾਦ ਜੀ Dr. Kala Singh ਜੀ ਦਾ।
Thank you.
ਬਹੁਤ।